ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood Tv ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਵਧੀਆ। ਅੱਜ ਤੁਹਾਨੂੰ ਬਾਈ ਗੁਰਪਾਲ ਨਾਲ ਮਿਲਾਉਣੇ ਆ, ਵੱਖ ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਠੀਕ ਆ ਬਾਈ ਮਾਹੌਲ।
ਕਰੀਏ ਸਟਾਰਟ ਬਾਈ?
ਹਾਂ ਬਾਈ।
ਸੋਨਾਲੀਕਾ ਪੈਂਤੀ ਵਾਲਾ, ਮਾਡਲ ਦੋ ਹਜ਼ਾਰ ਨੌਂ, ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ, ਡਬਲ ਕਲੱਚ। ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਬਾਈ ਸਾਰਾ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਪਏ ਆ ਪਚੱਤਰ ਪੈਸੇ।
ਚਾਰੇ ਬਾਈ?
ਅਗਲੇ ਥੋੜ੍ਹ ਅਗਲੇ ਅੱਧੇ ਆ।
ਠੀਕ ਹੈ ਬਾਈ। ਸਮਾਨ ਇਹਦਾ ਸਾਰੇ ਮਿਲ ਜੂ ਪਿੱਛੇ ਬਾਈ?
ਸਭ ਕੁਝ ਮਿਲੂ ਬਾਈ, ਡੰਡਾ, ਫੱਟੀ, ਛਤਰੀ।
ਠੀਕ ਹੈ ਬਾਈ। ਤੇ ਪੈਂਤੀ ਹਾਰਸ ਪਾਵਰ ਵੀ ਆਉਂਦਾ ਬਾਈ ਇਹ?
ਹਾਂ ਬਾਈ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ ਬਾਈ।
ਠੀਕ ਹੈ ਬਾਈ।
ਹੈਪੀ ਡੇਟ ਮਿਲੂ ਇਹਦਾ, ਇਹਨੂੰ ਨਹੀਂ ਨਿਕਲ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਬਾਈ ਆਪਾਂ ਢਾਈ ਲੱਖ ਦਾ ਦੇ ਦਾਂਗੇ ਯਾਰ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮਾਣ ਤਾਣ ਕਰ ਦਾਂਗੇ ਮੌਕੇ ਤੇ।
ਹੋ ਜੂ ਪੰਜ ਹਜ਼ਾਰ ਬਾਈ?
ਕਰ ਦਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਤੀਹ, ਮਾਡਲ ਦੋ ਹਜ਼ਾਰ ਦਸ, ਡਿਮਾਂਡ ਹੈਗੀ ਆ ਬਾਈ ਜੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ।
ਪਲੱਸ
ਜੇ ਬਾਈ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਾਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ?
ਪਏ ਆ ਬਾਈ ਪਚੱਤਰ ਅੱਸੀ ਪੈਸੇ ਚਾਰੇ।
ਠੀਕ ਹੈ ਬਾਈ। ਰਿਮ ਵੀ ਦੇਖ ਲਓ ਸੱਜਣੋ, ਵਧੀਆ ਪਏ ਆ। ਸਮਾਨ ਇਹਦੇ ਨਾਲ ਸਾਰੇ ਮਿਲ ਜੂ, ਡੰਡਾ, ਫੱਟੀ, ਛਤਰੀ, ਡੰਡਾ ਤੇ ਮਿਲ ਜੂ ਬਾਈ?
ਟੌਪ ਮਾਡਲ ਆ ਬਾਈ, ਤਿੰਨ ਸਪੀਡ ਹੈ।
ਠੀਕ ਹੈ ਬਾਈ।
ਪਲੱਸ ਪਚਵੰਜਾ ਐਚ ਪੀ।
ਸਮਾਨ ਇਹਦੇ ਨਾਲ ਮਿਲ ਜੂ ਬਾਈ ਜਿਹੜਾ ਨਹੀਂ ਹੈ ਡੰਡਾ?
ਮਿਲੂ ਮਿਲੂ, ਹਰੇਕ ਟਰੈਕਟਰ ਨਹੀਂ ਡੰਡਾ ਫੱਟੀ ਮਿਲੂ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪਚਵੰਜਾ ਬਾਈ।
ਠੀਕ ਹੈ ਬਾਈ। ਨੰਬਰ ਹਰਿਆਣਾ ਦੇ ਨਾਲ ਐਨਓਸੀ ਮਿਲ ਜੂ ਬਾਈ?
ਹਾਂ, ਇਹਦੀ ਮਿਲ ਜੂਗੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਕਿੰਨੀ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਬਈ ਆਪਾਂ ਤੀਹ ਹਜ਼ਾਰ ਦਾ ਦੇ ਦਾਂਗੇ ਮੌਕੇ ਤੇ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮੌਕੇ ਤੇ ਹੋ ਜੂ ਮਾਣ ਤਾਂ।
ਪੰਜ ਹੋ ਜੂਗੇ ਦਸ ਬਾਈ?
ਪੰਜ ਕੁ ਹਜ਼ਾਰ ਕਰ ਦਾਂਗੇ ਥੋੜਾ ਬਹੁਤਾ ਤੇਲ ਪਾਣੀ ਜੋਗਾ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਸੱਤ ਸੌ ਪੈਂਤੀ, ਮਾਡਲ ਉੱਨੀ ਸੌ ਚੁਰਾਨਵੇਂ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਹੋਇਆ ਬਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ?
ਟਾਇਰ ਬਈ ਨਵੇਂ ਆ ਚਾਰੇ।
ਬਿੱਲ ਮਿਲ ਜੂ ਬਾਈ ਟਾਇਰਾਂ ਦਾ?
ਬੀ ਕੇ ਟੀ ਦੇ। ਬਿੱਲ ਨਹੀਂ ਇਹਦਾ ਬਾਈ ਮਿਲਣਾ।
ਅੱਛਾ, ਪਿੱਛੋਂ ਹੀ ਆਇਆ ਬਾਈ?
ਮਗਰੋਂ ਹੀ ਆਇਆ ਸੀ ਪਾਏ ਪਾਏ।
ਠੀਕ ਹੈ ਬਾਈ। ਸਮਾਨ ਦੋਸਤੋ ਸਾਰਾ ਪੂਰਾ ਕਰਕੇ ਦੇ ਦਾਂਗੇ ਬਾਈ ਕਹਿੰਦੇ।
ਰੰਗ ਪੇਂਟ ਚਿਰ ਦਾ ਹੋਇਆ ਸੋਹਣਾ, ਪਰ ਵਿੱਚ ਹੀ ਰਚਿਆ ਪਿਆ ਸਾਰਾ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਤਾਂ ਹੁਆ ਚਾਲੀ ਬਿਆਲੀ।
ਠੀਕ ਹੈ ਬਾਈ। ਡਿਮਾਂਡ ਤੇ ਹੈਗੀ ਆ ਬਾਈ ਆਪਣੀ ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ?
ਉਹ ਛੱਡ ਦਾਂਗੇ ਆਪਾਂ ਤੀਹ ਕੁ ਹਜ਼ਾਰ ਦਾ ਦੇ ਦਾਂਗੇ, ਮੌਕੇ ਤੇ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਬਾਈ।
ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਦੀ ਸੁਪਰ ਵਾਲਾ, ਮਾਡਲ ਦੋ ਹਜ਼ਾਰ ਤੇਰਾਂ, ਡਿਮਾਂਡ ਹੈਗੀ ਹੈ ਬਾਈ ਜੀ ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਓਰੀਜਨਲ ਆ ਬਾਈ।
ਕਿਤੇ ਕਲਮ ਨਹੀਂ ਲੱਗੀ ਬਾਈ ਇਹਦੇ?
ਨਹੀਂ, ਕਦੇ ਵੀ ਆ ਮਾੜੀ ਮੋਟੀ ਬਸ ਆ ਐਂਡਾ ਉਂਡਾ ਤੇ ਲਾਲਾ।
ਹਲਕੀ?
ਮਾੜੀ ਮੋਟੀ, ਹਾਂ।
ਠੀਕ।
ਹੋਰ ਇੰਜਨ ਉਂਜਨ ਤੇ, ਰਿੰਬਾਂ ਤੇ, ਸ਼ੋਅ ਤੇ, ਮਰਗਾੜਾਂ ਤੇ ਕਿਤੇ ਨਹੀਂ ਬਈ, ਸਾਰਾ ਓਰੀਜਨਲ ਹੈ।
ਸ਼ੋਅ ਤੇ ਬਾਈ? ਠੀਕ ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਤਾਂ ਇਹਦੇ ਨਵੀਂ ਆ ਬਈ।
ਠੀਕ ਹੈ ਬਾਈ।
ਮਾੜੇ ਮੋਟੀ ਚੱਲਿਆ ਵਾ, ਨਵੇਂ ਸਤਾਨਵੇਂ ਅਠਾਨਵੇਂ ਪਰਸੈਂਟ ਪਏ ਆ।
ਠੀਕ ਹੈ, ਰਿਮ ਵੀ ਵਧੀਆ ਪਏ ਆ ਬਾਈ, ਹਨਾ?
ਰਿੰਬ ਰੁੰਬ ਸਾਰੇ ਓਰੀਜਨਲ ਆ। ਚੇਂਜ ਹੋਏ ਹੋਏ ਮੂਹਰਲੇ ਬਈ, ਵੱਡੇ ਪਾਏ ਹੋਏ ਸ਼ੌਂਕੀਆ ਤੌਰ ਤੇ ਉਨਾਹਠ ਗਿਆਰਾਂ ਵਾਲੇ।
ਠੀਕ ਹੈ ਬਾਈ।
ਤੇ ਮਗਰਲੇ ਵੀ ਟਾਇਰ ਇਹਦੇ ਸਤਾਰਾਂ ਵਾਲੇ ਆ, ਸੋਲਾਂ ਵਾਲੇ ਆਉਂਦੇ ਆ।
ਠੀਕ ਹੈ ਬਾਈ।
ਤੇ ਟਰੈਕਟਰ ਇੰਜਨ ਗੇਅਰ ਦਾ ਬਈ ਜਮਾਂ ਰੁਪਈਏ ਦਾ ਰੁਪਈਆ ਪਿਆ।
ਵੀ ਬੰਦਾ ਬਾਹ ਕੇ ਤਸੱਲੀ ਕਰਕੇ ਦੇਖ ਲੈਣਾ ਬਾਈ।
ਟਰੈਕਟਰ ਆਪਣਾ ਕੋਈ ਵੀ ਹੈ, ਚਾਹੇ ਬਾਹ ਕੇ ਤਸੱਲੀ ਕਰਕੇ ਘਰੋਂ ਲੈ ਜਾਏ ਤਾਂ ਵੀ ਚੱਕਰ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ, ਇਹਨੂੰ ਸੀ ਮਿਲ ਜੂ ਜੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਆਪਾਂ ਸੱਠ ਹਜ਼ਾਰ ਦਾ।
ਠੀਕ ਹੈ ਬਾਈ। ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਬਾਈ ਪੰਜਾਹ।
ਟਰਬੋ ਵਾਲਾ ਤਾਂ ਨਹੀਂ ਬਾਈ ਇਹ?
ਨਹੀਂ, ਇਹ ਬਿਨ ਟਰਬੋ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਨਾਲੀਕਾ ਪੈਂਤੀ ਵਾਲਾ।
ਸੱਤ ਮਾਡਲ, ਸਿੰਗਲ ਕਲੱਚ ਆ ਬਾਈ ਇਹ।
ਠੀਕ ਹੈ, ਮਾਡਲ ਸੱਤ, ਡਿਮਾਂਡ ਹੈਗੀ ਹੈ ਬਾਈ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਸਾਰਾ ਓਰੀਜਨਲ ਆ ਬਾਈ।
ਠੀਕ ਹੈ ਬਾਈ।
ਸਾਰਾ ਓਰੀਜਨਲ ਆ, ਜਿੰਨਾ ਕੁ ਬਸ ਫਿੱਟਿਆ ਹੋਇਆ ਵਾ ਮਾੜਾ ਮੋਟਾ, ਨਾਲ ਦੀ ਪਿਆ ਸਾਰਾ ਕੁਝ।
ਠੀਕ ਹੈ ਬਾਈ।
ਸਿੰਗਲ ਕਲੱਚ ਹੈ।
ਹਾਂਜੀ ਬਾਈ।
ਅਗਲੇ ਟਾਇਰ ਹੈਗੇ ਤੇ ਪੈਂਤੀ ਚਾਲੀ ਪੈਸੇ।
ਠੀਕ ਹੈ ਬਾਈ। ਪਿਛਲੇ ਬਾਈ?
ਮਗਰਲੇ ਦਾ ਜਮਾ ਨਵੀਂ ਆ।
ਠੀਕ ਹੈ ਬਾਈ। ਇਹ ਤੁਸੀਂ ਪਵਾਏ ਕਿ ਵੀ ਪਿੱਛੇ ਪਵਾਏ?
ਨਹੀਂ, ਮਗਰੋਂ ਹੀ ਆਏ ਹੋਏ ਆ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਹਰਿਆਣਾ ਬਈ।
ਠੀਕ ਹੈ ਬਾਈ। ਐਫੀਡੇਵਿਟ ਮਿਲੂ ਨਾ ਬਾਈ ਇਹਦਾ?
ਐਫੀਡੇਵਿਟ ਮਿਲ ਜੂਗਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਦੋ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਆਪਾਂ ਦਸ ਹਜ਼ਾਰ ਦਾ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਮਾਨਤਾਨ ਹੋ ਜੂ ਰੇਟ ਚ, ਬਸ ਟਰੈਕਟਰ ਦੇ ਹਿਸਾਬ ਨਾਲ ਥੋੜਾ ਬਹੁਤਾ।
ਇਹ ਚ ਹੋ ਜੂ ਪੰਜ ਹਜ਼ਾਰ ਬਾਈ?
ਥੋੜਾ ਬਹੁਤਾ ਕਰ ਦਾਂਗੇ ਤੇਲ ਪਾਣੀ ਜੋਗਾ।
ਠੀਕ ਹੈ, ਪੰਜ ਹਜ਼ਾਰ ਹੋ ਜੂ ਬਾਈ?
ਪੰਜ ਤਾਂ ਬਾਹਲਾ ਹੋ ਜੂ ਯਾਰ, ਕਰ ਦਾਂਗੇ, ਕੋਈ ਗੱਲ ਨਹੀਂ ਮੌਕੇ ਤੇ।
ਕਰ ਠੀਕ ਹੈ ਬਾਈ। ਇਹ ਤੋਂ ਬਾਅਦ ਆਹ ਬਾਈ?
ਹਾਂ।
ਸੋਨਾਲੀਕਾ ਪੈਂਤੀ ਵਾਲਾ।
ਇਹ ਦੋ ਹਜ਼ਾਰ ਸੱਤ ਮਾਡਲ ਹੈ।
ਦੋ ਹਜ਼ਾਰ ਸੱਤ ਮਾਡਲ, ਡਿਮਾਂਡ ਹੈਗੀ ਆ ਬਾਈ ਜੀ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ।
ਡਬਲ ਕਲੱਚ ਹੈ ਇਹ।
ਠੀਕ ਹੈ ਬਾਈ।
ਇਹ ਝਰੀ।
ਠੀਕ ਹੈ ਬਾਈ। ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ ਬਾਈ?
ਰੰਗ ਵੀ ਸਾਰਾ ਓਰੀਜਨਲ ਹੈ ਬਈ, ਮਾੜੀ ਮੋਟੀ ਕਿਤੇ ਹਲਕੀ ਫੁਲਕੀ ਹੋਈ ਆ।
ਇੰਜਨ ਤਾਂ ਨਹੀਂ ਹੋਈ ਬਾਈ?
ਨਹੀਂ, ਇੰਜਨ ਤੇ ਨਹੀਂ ਹੋਈ ਆ, ਮਰਗਾੜਾ ਮੂੜਾਂ ਤੇ ਮਾੜੀ ਮੋਟੀ ਬਸ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ?
ਟਾਇਰ ਬਾਈ ਇਹਦੇ ਹੈਗੇ ਆ ਅੱਧੇ ਪੰਜਾਹ ਪਰਸੈਂਟ ਪੈਸੇ ਪਏ।
ਠੀਕ ਹੈ ਬਾਈ। ਰਿਮ ਵੀ ਦੇਖ ਲਓ ਸੱਜਣੋ, ਵਧੀਆ ਪਏ ਆ ਰਿਮ।
ਹਾਂ, ਹੋਰ ਸਾਰਾ ਓਰੀਜਨਲ ਆ ਪਿਆ।
ਠੀਕ ਹੈ ਬਾਈ।
ਕਿਤੋਂ ਗਲੇ ਫਲੇ ਨਹੀਂ, ਬਸ ਮਾੜੀ ਮੋਟੀ ਹਲਕੀ ਮਰਗਾੜਾਂ ਜ਼ਰੂਰ ਹੋਈ ਆ।
ਠੀਕ ਹੈ ਬਾਈ। ਇਹਦੇ ਨਾਲ ਛਤਰੀ ਮਿਲ ਜੂ ਬਾਈ?
ਛਤਰੀ ਤਾਂ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਪੈਂਤੀ ਹਾਰਸ ਪਾਵਰ ਚ ਹੀ ਹੋਣਾ ਨਾ ਬਾਈ?
ਹਾਂ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ?
ਇਹ ਛੱਡ ਦਾਂਗੇ ਆਪਾਂ ਦੋ ਲੱਖ ਵੀਹ ਹਜ਼ਾਰ ਦਾ ਬਾਈ, ਮੌਕੇ ਤੇ ਹੋ ਜੂ ਥੋੜਾ ਬਹੁਤਾ।
ਪੰਜ ਹਜ਼ਾਰ ਹੋ ਜੂ ਬਾਈ?
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਇਹ ਹਰਿਆਣਾ ਬਈ, ਨੰਬਰ ਆਪਣੇ ਕੋਲ ਹਰਿਆਣਾ ਹੀ ਆ ਟੋਟਲ ਸਾਰੇ।
ਠੀਕ ਹੈ ਬਾਈ। ਸਵਰਾਜ ਸੱਤ ਸੌ ਪੈਂਤੀ ਮਾਡਲ ਦੋ ਹਜ਼ਾਰ, ਡਿਮਾਂਡ ਹੈਗੀ ਆ ਬਾਈ ਦੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ।
ਦੋ ਹਜ਼ਾਰ।
ਜੇ ਬਾਈ ਆਪਾਂ ਇਹ ਰੰਗ ਦੀ ਗੱਲ ਕਰੀਏ?
ਰੰਗ ਪੇਂਟ ਤਾਂ ਬਈ ਇਹਦੇ ਵੱਜਿਆ ਵਾਵਾ।
ਠੀਕ ਹੈ ਬਾਈ।
ਦੋ ਦਾ ਓਰੀਜਨਲ ਆ, ਇੰਜਨ ਉਂਜਨ ਦੇ ਬੱਦਾ ਮਾੜਾ ਮੋਟਾ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਬਾਈ?
ਟਾਇਰ ਮੂਹਰਲੇ ਤਾਂ ਨਵੀਂ ਆ ਜਮਾ, ਮਗਰਲੇ ਵਾ ਵੀਹ ਤੀਹ ਪੈਸੇ ਹੈਗੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਬਾਹਰ ਪੰਪ ਆ ਗਿਆ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਕੰਪਲੀਟ ਆ ਬਾਈ ਪਿੱਛੇ?
ਹਾਂ ਹਾਂ, ਸਾਰਾ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਰਹਿਣਾ।
ਠੀਕ ਹੈ ਬਾਈ। ਡਿਮਾਂਡ ਤਾਂ ਹੀ ਹੈ ਬਾਈ ਆਪਣੀ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ, ਕਿੰਨੀ ਛੱਡ ਦਾਂਗੇ ਬਾਈ?
ਇਹ ਤੀਹ ਹਜ਼ਾਰ ਦਾ ਦੇਣਾ ਬਈ ਲਾਸਟ।
ਠੀਕ ਹੈ ਬਾਈ। ਇਹ ਤੋਂ ਬਾਅਦ ਏਸ ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਸਾਰਾ ਓਰੀਜਨਲ ਆ ਬਈ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਆ?
ਟਾਇਰ ਮਗਰਲੇ ਹੈਗਾ ਚਾਲੀ ਪੰਤਾਲੀ ਪੈਸੇ, ਮੂਹਰਲੇ ਤਾਜ਼ੇ ਆ ਬਈ ਜਮਾ।
ਠੀਕ ਹੈ ਬਾਈ। ਤੇ ਤੁਸੀਂ ਪਵਾਏ ਕਿ ਪਿੱਛੋਂ ਆਏ ਬਾਈ?
ਆਹ ਤਾਂ ਆਪਾਂ ਪਵਾਇਆ, ਉਹ ਮਗਰ ਹੀ ਆਇਆ।
ਇਹਦਾ ਬਿੱਲ ਮਿਲ ਜੂ ਬਾਈ?
ਇਹਦਾ ਮਿਲ ਜੂਗਾ।
ਠੀਕ ਹੈ ਬਾਈ। ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ ਮੈਨੂੰ ਲੱਗਦਾ ਯਾਰ ਅੜਤਾਲੀ ਕੁ ਹੋਊਗਾ।
ਠੀਕ ਹੈ ਬਾਈ।
ਅੜਤਾਲੀ ਕੁ।
ਇਹ ਡਿਸਟ੍ਰੀਬਿਊਟਰ ਤਾਂ ਨਹੀਂ ਆਉਂਦਾ ਬਾਈ ਇਹ?
ਨਹੀਂ।
ਠੀਕ ਹੈ ਬਾਈ।
ਡਿਸਕ ਬ੍ਰੇਕ ਹੈ, ਡਬਲ ਕਲੱਚ ਹੈ।
ਠੀਕ ਹੈ ਬਾਈ। ਹਾਂਜੀ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਕਰ ਦਾਂਗੇ ਦੋ ਚੋਂ ਮਾਣ ਤਾਣ, ਦੋ ਤੋਂ ਥੱਲੇ ਦੇ ਦਾਂਗੇ, ਪਚਾਨਵੇਂ ਹਜ਼ਾਰ ਦਾ ਦੇ ਦਾਂਗੇ ਯਾਰ, ਜੇ ਆਉਂਦਾ ਤੇਰੀ ਵੀਡੀਓ ਦੇ।
ਠੀਕ ਹੈ ਬਾਈ। ਠੀਕ ਹੈ ਬਾਈ। ਇਹਨਾਂ ਨੂੰ ਮਿਲ ਜੂ ਬਾਈ?
ਹਾਂ, ਇਹਦੀ ਮਿਲ ਜੂਗੀ।
ਠੀਕ ਹੈ ਬਾਈ। ਇਹ ਤੋਂ ਬਾਅਦ ਨਿਊ ਹਾਲੈਂਡ ਛੱਤੀ ਤੀਹ ਮਾਡਲ ਬਾਰਾਂ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ। ਹਰਿਆਣਾ ਨੰਬਰ ਆ ਬਾਈ?
ਹਾਂ, ਇਹ ਬੈਸੀ ਲੱਗ।
ਹਰਿਆਣਾ ਨੰਬਰ ਆ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਬਾਈ ਸਾਰਾ ਓਰੀਜਨਲ ਹੈ, ਕਿਤੇ ਮਾੜੀ ਮੋਟੀ ਲੈਂਕਾਂ ਲੋਕਾਂ ਦੇ ਮਗਰ ਹੋਈ ਆ।
ਠੀਕ ਹੈ। ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ?
ਟਾਇਰ ਦਾ ਤਾਂ ਨਵੀਂ ਪਿਆ, ਪਚਾਨਵੇਂ ਪੈਸੇ ਪਏ ਆ।
ਠੀਕ ਹੈ ਬਾਈ। ਰਿਮ ਵੀ ਵਧੀਆ ਪਿਆ ਨਾ ਬਾਈ?
ਹਾਂ
ਇਹ ਜਿਹੜਾ ਡਿਸਟ੍ਰੀਬਿਊਟਰ ਆ ਬਾਈ?
ਹਾਂ ਹਾਂ, ਟੌਪ ਮਾਡਲ ਹੈ, ਤੇਰੀ ਸਪੀਡ, ਡਿਸਟ੍ਰੀਬਿਊਟਰ ਸਭ ਕੁਝ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਹੈ ਕਿ ਸਿੰਗਲ ਬਾਈ?
ਡਬਲ ਡਬਲ ਡਬਲ।
ਠੀਕ ਹੈ ਬਾਈ। ਇਹਦੇ ਨਾਲ ਐਨਓਸੀ ਮਿਲ ਜੂ ਬਾਈ?
ਇਹਦੀ ਮਿਲ ਜੂ ਬਈ।
ਠੀਕ ਹੈ ਬਾਈ। ਕਿੰਨੇ ਹਾਊਸ ਪਾਵਰ ਨਾਲ ਬਾਈ ਇਹ?
ਇਹ ਪੰਜਾਬ ਬਾਈ।
ਠੀਕ ਹੈ ਬਾਈ। ਬਗੈਰ ਟਰਬੋ ਹੈ ਨਾ ਬਾਈ?
ਹਾਂ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੇ ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ, ਕਿੰਨੇ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਛੱਡ ਦਾਂਗੇ ਆਪਾਂ ਪੈਂਤੀ ਹਜ਼ਾਰ ਦਾ ਦੇ ਦਾਂਗੇ, ਚਾਰ ਲੱਖ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਹੋ ਬਾਈ?
ਮੌਕੇ ਤੇ ਮਾਣ ਤਾਣ ਹੋ ਜੂਗਾ।
ਤੀਹ ਦਾ ਹੋ ਜੂ ਬਾਈ?
ਕਰ ਦਾਂਗੇ ਯਾਰ, ਕੋਈ ਗੱਲ ਨੀ।
ਠੀਕ ਹੈ ਬਾਈ। ਜਿੰਨੇ ਬਾਈ ਆਪਾਂ ਟਰੈਕਟਰ ਦਿਖਾਏ, ਇਹਦੇ ਬੱਚਾ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਬਾਈ?
ਪੁਰਾਣੇ ਕੱਟੇ ਜਾਣਗੇ ਬਈ।
ਕੰਡੀਸ਼ਨ ਦੇਖ ਕੇ ਨਾ ਬਾਈ।
ਹਾਂ,
ਫੋਟੋ ਦੇ ਟਰੈਕਟਰ ਕੱਟ ਲੈਂਦੇ, ਜੇ ਫੋਟੋ ਭੇਜ ਦਿਓ ਤੁਹਾਨੂੰ ਬਾਈ।
ਫੋਟੋ ਦਾ ਵੀ ਕੱਟ ਲਾਂਗੇ ਬਾਈ, ਬਸ ਯਕੀਨ ਹੋਵੇ, ਸਹੀ ਗੱਲ ਦੱਸ ਦੇ ਬੰਦਾ।
ਵੀ ਫੋਟੋ ਵਾਲਾ ਟਰੈਕਟਰ ਹੀ ਹੋਵੇ ਨਾ ਬਾਈ, ਜਿਹੜਾ ਫੋਟੋ ਦੇ। ਤੇ ਲੋਨ ਫਾਈਨੈਂਸ ਵੀ ਕਰਾ ਦਿੰਦੇ ਆ ਬਾਈ ਆਪਾਂ?
ਲੋਨ ਫਾਈਨੈਂਸ ਆਪਣੇ ਹੋ ਜਾਣਗੇ ਬਈ, ਪੰਜਾਬ ਨੰਬਰ ਦਾ ਹੋ ਜਾਂਦਾ, ਪਰ ਆਪਣੇ ਕੋਲੇ ਹਰਿਆਣਾ ਪਹਿਲਾਂ ਐਨਓਸੀ ਕਟਾਉਣੀ ਪਊ, ਹੋ ਜਾਊਗਾ ਰੇ।
ਠੀਕ ਹੈ ਬਾਈ।
ਉੱਚੇ ਮਾਡਲ ਦਸ ਤੋਂ ਉੱਪਰ ਹੋ ਜਾਂਦਾ।
ਠੀਕ ਹੈ ਬਾਈ। ਆਪਣੇ ਟਰੈਕਟਰ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਹੈ ਬਾਈ?
ਗਾਰੰਟੀ ਬਾਈ ਆਪਣੀ ਕਾਪੀ ਕਾਗਜ਼ ਦੀ ਹੋਊਗੀ ਸਾਰੀ ਉਮਰ ਦੀ, ਜਿੰਨਾ ਚਿਰ ਬੰਦਾ ਰੱਖੂਗਾ।
ਠੀਕ ਹੈ ਬਾਈ। ਹਾਂਜੀ ਬਾਈ।
ਇੰਜਨ ਗੇਅਰ ਦੀ ਬਾਈ ਗਾਰੰਟੀ ਅਗਲੇ ਨੇ ਤਸੱਲੀ ਬਾਹ ਕੇ ਕਰਨੀ ਹੈ, ਇਹ ਤੋਂ ਬਾਅਦ ਨਹੀਂ ਆਪਣੀ ਕੋਈ ਗਾਰੰਟੀ।
ਠੀਕ ਹੈ ਬਾਈ। ਆਪਣੀ ਮੰਡੀ 'ਚ ਜਾਂ ਘਰੋਂ ਨਿਕਲੀ ਚੀਜ਼ ਆਪਣੀ ਫਿਰ ਪੂਰੀ ਤਸੱਲੀ।
ਹਾਂ, ਘਰੋਂ ਚਾਹੇ ਘਰੇ ਆ ਜੇ ਬੰਦਾ ਬਾਹ ਕੇ ਲੈ ਜੇ, ਜਿੰਨਾ ਚਿਰ ਮਰਜ਼ੀ।
ਹਾਂਜੀ, ਬਾਅਦ ਜਿੰਨੀ ਤਸੱਲੀ ਹੁੰਦੀ ਹੈ ਕਰਕੇ ਲੈ ਲੈਣਾ।
ਟਰੈਕਟਰ ਦੀ ਕੋਈ ਜ਼ਿੰਮੇਵਾਰੀ ਨਹੀਂ, ਕਾਪੀ ਕਾਗਜ਼ ਦੀ ਫੁੱਲ ਜ਼ਿੰਮੇਵਾਰੀ।
ਠੀਕ ਹੈ ਬਾਈ।
ਟਰੈਕਟਰ ਅਗਲੇ ਨੇ ਚਲਾ ਕੇ ਦੇਖਣਾ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ ਨੰਬਰ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਬਾਈ।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ।